ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਸਾਰਿਆਂ ਦਾ? ਤੇ ਅੱਜ ਜਿਹੜਾ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੇ ਸੰਬੰਧ ਵਿੱਚ ਪਹੂਵਿੰਡ ਸਾਹਿਬ ਵਿਖੇ, ਅੰਮ੍ਰਿਤਸਰ ਤੋਂ ਪਹੂਵਿੰਡ ਸਾਹਿਬ ਵਿਖੇ ਨਗਰ ਕੀਰਤਨ ਜਾਂਦਾ ਆ, ਉਹਦੇ ਚੱਲੇ ਆਪਾਂ ਦਰਸ਼ਨ ਦੀਦਾਰੇ ਕਰਨ। ਇਹ ਅੰਮ੍ਰਿਤਸਰ ਦਾ ਸਭ ਤੋਂ ਵੱਡਾ ਨਗਰ ਕੀਰਤਨ ਹੁੰਦਾ ਵਾ ਤੇ ਤੁਹਾਨੂੰ ਦਰਸ਼ਨ ਪੂਰੇ ਕਰਾਵਾਂਗੇ ਨਗਰ ਕੀਰਤਨ ਦੇ। ਇਸੇ ਤਰ੍ਹਾਂ ਵਲੌਗ ਨਾਲ ਜੁੜੇ ਰਹੋ। ਪਹੁੰਚ ਗਏ ਜੀ ਆਪਾਂ ਬਾਬਾ ਦੀਪ ਸਿੰਘ ਦੇ ਗੁਰਦੁਆਰਾ ਸਾਹਿਬ ਦੇ ਲਾਗੇ ਤੇ ਸੰਗਤਾਂ ਦਾ ਇਕੱਠ ਵੇਖੋ ਜੀ। ਨਗਰ ਕੀਰਤਨ ਸ਼ੁਰੂ ਹੋ ਚੁੱਕਾ ਆ ਇਹ। ਤੇ ਆਪਣੇ ਵੀਰ। ਸੰਗਤ ਬਹੁਤ ਜ਼ਿਆਦੀ। ਨਗਰ ਕੀਰਤਨ 'ਚ ਪਾਲਕੀ ਸਾਹਿਬ ਦੇ ਆਪਾਂ ਦਰਸ਼ਨ ਦੀਦਾਰੇ ਕਰ ਲਏ ਆ ਤੇ ਹੁਣ ਆਪਾਂ ਨਗਰ ਕੀਰਤਨ 'ਚ ਅੱਗੇ ਜਾ ਰਹੇ ਆ। ਤੇ ਕਰੋ ਦਰਸ਼ਨ ਨਗਰ ਕੀਰਤਨ ਦੇ। ਇਹ ਸਾਰੀ ਸੇਵਾ ਕਰਦੇ ਨੇ, ਇਹ ਸਾਰੀ ਸਾਧ ਸੰਗਤ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੱਗੇ ਸੇਵਾ ਕਰ ਰਹੀ ਹੈ।
ਧਾਰਨੀ ਜਿਹੜੀ ਲੜਦੀ ਸੀ ਬਣ ਸਾਡੀ ਝਾੜਦੀ ਧਾਰਤੀ ਪੱਕੀ ਵੈਰੀਆਂ ਦੇ ਹਿੱਕ ਤੇ ਚੜ੍ਹਾਤੀ ਝਾਤੀ ਮਾਰੇ ਤੇਗ ਜਿਹੜੀ ਮਿੰਟ ਵਿੱਚ ਵਾਰਦੀ ਛਾਤੀ ਚੀਰੇ ਅੱਗੇ ਤੇ ਹਿੱਟ ਕਰੇ ਫਿੱਟ ਕਰੇ ਜਿੱਤ ਰਾਮ ਜੱਗਾ ਤੇ ਗੁਰੂ ਤੇ ਨਿਹੰਗਾ ਮੰਗਾ ਪਹਿਲੀਆਂ।
ਇਹ ਆਪਣੇ ਜਥੇਦਾਰ ਵਿਕਰਮ ਸਿੰਘ ਅੰਮ੍ਰਿਤਸਰ ਵਾਲੇ, ਇਹ ਵੀ ਨਗਰ ਕੀਰਤਨ 'ਚ ਪਹੁੰਚ ਕੇ ਨਗਰ ਕੀਰਤਨ ਦੇ ਦਰਸ਼ਨ ਕਰ ਰਹੇ ਹਨ।
ਓਏ, ਧਿਆਨ ਨਾਲ, ਮੂੰਹ ਨਾ ਸਾੜ ਲਈਂ। ਗੋਭੀ ਵਾਲੇ।
ਪਿਆਰੇ ਖਾਲਸਾ ਜੀ, ਭਿੰਡਰਾਂਵਾਲਿਆਂ ਦੀ ਸੁਚੱਜੀ ਅਗਵਾਈ ਵਿੱਚ ਚੱਲ ਰਹੇ ਧਰਮ ਯੁੱਧ ਮੋਰਚੇ ਨੇ ਜਦੋਂ ਨਿਰਣਾਇਕ ਰੂਪ ਲੈਣਾ ਸ਼ੁਰੂ ਕਰ
ਇਹ ਵੀ ਟੌਫੀਆਂ ਵਰਤਾ ਰਹੇ ਨੇ ਤੇ ਆਪਣੀਆਂ ਆਪਣੀਆਂ ਜੇਬਾਂ 'ਚ ਪਹਿਲਾਂ ਪਾਉਣਗੇ ਤੇ ਬਾਅਦ 'ਚ ਸੰਗਤਾਂ ਨੂੰ ਵਰਤਾਉਣਗੇ। ਵੀ ਬੜਾ ਗੋਰੇ ਬਰੂਦ ਭਰਨ ਲੱਗੇ ਨੇ ਆਪਣੀਆਂ ਪਿਸਤੌਲਾਂ 'ਚ ਤੇ ਬਾਅਦ 'ਚੋਂ ਚਲਾਉਣਗੇ। ਪੈਦਲ ਯਾਤਰਾ ਤੋਂ ਬਾਅਦ ਹੁਣ ਆਪਾਂ ਚੜ੍ਹਨ ਲੱਗੇ ਆ ਬੱਸ ਦੇ ਉੱਪਰ, ਕਿਉਂਕਿ ਆਪਾਂ ਥੱਕ ਗਏ ਆ ਤੇ ਹੁਣ ਆਪਾਂ ਅੱਗੇ ਜੀਪ ਤੇ ਬਹਿ ਕੇ ਅੱਗੇ ਜਾਵਾਂਗੇ। ਆਜੋ ਵੀਰ। ਚੱਲ ਵੀਰ ਓਏ।
ਲੋ ਜੀ, ਬੱਸ ਆ ਰਹੀ ਏ ਤੇ ਆਪਣੇ ਸਿੰਘ ਚੜ੍ਹਨ ਲਈ ਤਿਆਰ ਨੇ ਬੱਸ ਦੇ ਉੱਤੇ। ਰੈਡੀ, ਸਟੈਡੀ, ਗੋ! ਚਲੋ ਵੀਰ, ਚਲੋ। ਚੱਲ ਯੋਧਿਆ, ਚੱਲ। ਚੱਲ ਸ਼ੇਰ। ਲੋ ਵੀ, ਚੜ੍ਹ ਗਏ ਆਪਣੇ ਸ਼ੇਰ ਬੱਸ ਦੇ ਉੱਤੇ। ਚੁੱਪ ਕਰ। ਲੋ ਜੀ, ਆਪਾਂ ਬਹਿ ਗਏ ਆਂ ਬੱਸ ਦੇ ਉੱਪਰ। ਵੀਰ ਜੀ, ਤੁਹਾਨੂੰ ਬੱਸ ਉੱਪਰ ਬਹਿ ਕੇ ਕਿੱਦਾਂ ਦਾ ਲੱਗ ਰਿਹਾ ਵੀਰ ਜੀ?
ਵੀਰ, ਰੱਬ ਨਾਲ ਗੱਲਾਂ ਹੁੰਦੀਆਂ ਵਾ।
ਸਿੱਧੀਆਂ ਰੱਬ ਨਾਲ ਗੱਲਾਂ।
ਬੜਾ ਮਜ਼ਾ ਆਇਆ।
ਪੈਦਲ ਯਾਤਰਾ ਬਹੁਤ ਹੋ ਗਈ ਆ, ਹੁਣ ਆਪਾਂ ਬੱਸ ਤੇ ਯਾਤਰਾ ਕਰਾਂਗੇ ਤੇ ਤੁਹਾਨੂੰ ਵੀ ਯਾਤਰਾ ਕਰਾਵਾਂਗੇ ਨਾਲ ਦੀ ਨਾਲ। ਇੱਕ ਬੱਸ ਆਉਂਦੀ ਸਾਡੇ ਪਿੱਛੇ, ਉਹਦੇ ਉੱਤੇ ਵੀਰ ਚੜ੍ਹੇ ਆ, ਵੇਖੋ।
ਮੇਰੀ ਗੱਲ ਸੁਣ, ਤੂੰ ਨਾ ਪਹਿਲਾਂ ਵੀਡੀਓ ਬਣਾ ਲਿਆ ਕਰ, ਬਾਅਦ ਚ ਬੋਲ। ਆਹ ਬੜੇ ਸੋਹਣੇ ਮੈਨੂੰ ਗੁਰਦੁਆਰੇ ਸਾਹਿਬ ਲੱਗਦੇ ਪਿੰਡਾਂ ਵਾਲੇ, ਹਨਾ? ਪਿੰਡਾਂ ਵਾਲੇ ਬੜੇ ਸੋਹਣੇ ਹੁੰਦੇ ਗੁਰਦੁਆਰੇ। ਨਹੀਂ ਹੈਗਾ ਗੁਰਦੁਆਰਾ ਨਿੱਕਾ ਜਿਹਾ, ਪਰ ਇਹਦੇ ਅੰਦਰ ਸ਼ਾਂਤੀ ਕਿੰਨੀ ਹੋਣੀ ਹੈ। ਸਵੇਰੇ ਸਵੇਰੇ ਮਜ਼ਾ ਆ ਜਾਂਦਾ ਇੱਥੇ ਬਾਣੀ ਸੁਣਨ ਦਾ।
ਭੈਣ ਸੁੱਟ, ਮੈਂ ਫੜ ਲਿਆ ਭੈਣ। ਇੱਕ ਹੋਰ।
ਇੱਕ ਹੋਰ।
ਇੱਧਰ।
ਭੈਣ ਜੀ, ਇੱਕ ਹੋਰ।
ਇੱਕ ਹੋਰ।
ਭੈਣ।
ਇੱਧਰ।
ਭੈਣ, ਇੱਧਰ ਆ। ਏ ਓ ਬੱਲੇ ਭੈਣ ਤੇਰੇ। ਭੈਣ, thank you. ਇਹ ਲੱਗਾ ਜੀ ਗੰਨੇ ਦਾ ਰਸ।
ਲੈਣਾ ਪੈਣਾ ਵੀਰ, ਵੀਰ ਲੈਣਾ ਪੈਣਾ।
ਤੋਰੀ ਚਲੋ, ਤੋਰੀ ਚਲੋ ਮੇਰਾ ਵੀਰ।
ਉਹ ਲੰਗਰ ਹੈ, ਤਾਂ ਰਾਹ ਲੰਘਦਾ ਨਾ ਏ।
ਧੰਨ ਬਾਬਾ ਦੀਪ ਸਿੰਘ ਜੀ।
ਓ ਯੋਧਿਆ ਆਉਂਦੇ। ਏ ਆ।
ਵੇਖ ਲਓ, ਉਹਦਾ ਹੀ ਹਿੱਸਾ।
ਓ ਬਸ ਕਰ।
ਕੋਈ ਨਾਲ ਨਹੀਂ ਖੜਦਾ, ਜੇ ਮੇਰਾ ਸਾਈਂ ਉਦੋਂ ਖੜਦਾ ਜਦ।
ਤੋਂ ਉਤਰ ਕੇ ਹੁਣ ਆਪਾਂ ਬਹਿ ਗਏ ਆਂ ਟਰੈਕਟਰ ਟਰਾਲੀ ਤੇ। ਟਰੈਕਟਰ ਟਰਾਲੀ ਨਹੀਂ, ਟਰੈਕਟਰ ਟਰਾਲੀ ਏ ਭਰਾ। ਆ ਵੇਖੋ ਜੀ, ਬੱਸ ਆਪਣੀ ਆਉਂਦੀ ਆ ਉਹ ਪਿੱਛੇ।
ਵਾਹਿਗੁਰੂ ਜੀ, ਸੇਵਾਦਾਰ ਸੇਵਾ ਕਰ ਰਹੇ ਆ।
ਤੇ ਆਪਾਂ ਜਾਂਦੇ ਅੱਗੇ। ਵੀਰ ਜੀ, ਟਰਾਲੀ ਤੇ ਬਹਿ ਕੇ ਤੁਹਾਨੂੰ ਕਿੱਦਾਂ ਦਾ ਲੱਗ ਰਿਹਾ ਵੀਰ ਜੀ?
ਵੀਰ ਜੀ, ਉੱਥੇ ਤੇ ਸਮਾਨ ਤੇ
ਬਾਬਾ ਜੀ, ਚਾਕਲੇਟ ਤੇ ਖਵਾਓ। ਦੋਨੋਂ ਵੱਡੇ ਬਾਬੇ ਆਨੇ ਵੀ। ਓਏ ਯਾਰ, ਬਾਅਦ ਚੋਂ ਇਹ ਚਾਕਲੇਟ ਵਾਲਾ ਜੁੱਬਾ, ਚਾਕਲੇਟ ਵਾਲਾ।
ਓ ਵੀਰੇ, ਏਦਾਂ ਹੀ ਆ, ਲੰਗਰ ਤੇ ਵੀਰ ਨਾਲ ਕਰਨੀ, ਕੋਈ ਜੋ ਮਿਲ ਗਿਆ ਦੇ ਦੇ।
ਓਏ ਆ ਵੇ ਜਾ ਵੇ, ਓਏ ਆ ਵੇ ਯਾਰ। ਲੱਲਾ ਆ ਯਾਰ। ਬਾਗ ਮਿਲਖਾ ਬਾਗ। ਓਏ ਹੋਏ, ਜਲਦੀ ਆ।
ਤੇਰੀਆਂ ਟੰਗਾਂ ਹਵਾ 'ਚ ਰਹਿ ਗਈਆਂ।
ਉਹ ਵੀਰ ਕੋ ਡਰ ਗਿਆ ਨਾ ਮੇਰਾ।
Hurry up, hurry up, hurry up. ਚੱਲ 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 ਚੱਲ। ਅਰੇ
ਓ ਆਇਓ ਆਇਓ।
ਦਾ ਕਾਦਾ ਮਾਮਾ ਬੱਸ ਬਣ ਗਈ।
ਲੋ ਜੀ, ਘੁੰਮ ਫਿਰ ਕੇ ਫੇਰ ਆਪਾਂ ਪਹੁੰਚ ਗਏ ਉਹੀ ਬੱਸ ਤੇ। ਆਹ ਵੀਰ ਸਾਡਾ ਪਤਾ ਨਹੀਂ ਕੀ ਸਕੀਮਾਂ ਲਾਉਣ ਡਿਆ, ਵੇਖੋ।
ਆ ਗਲਾਸ ਗਿਣਤੀ ਕਰਕੇ ਨਾ।
ਗਲਾਸ ਗਿਣਤੀ ਕਰਕੇ। ਓਏ ਗਾਲਾਂ ਨਹੀਂ ਕੱਢਣੀਆਂ ਵੀਰੇ।
ਓਏ ਗਾਲ ਨਹੀਂ, ਗਾਲ ਨਹੀਂ। ਚਿੱਕੂ ਦਾ ਵਲੌਗ ਬਣਨ ਡਿਆ, ਗਾਲਾਂ ਕੱਢਣ ਦੇ।
ਚੱਲ ਬਹਿ ਥੱਲੇ ਓਏ। ਓਏ ਹੋਏ ਓਏ, ਇਹ ਕਿਹੜੀ ਸਕੀਮ ਲਾਉਂਦੇ ਆ ਤੁਸੀਂ? ਬੜੀ ਸਾਵਧਾਨੀ ਨਾਲ ਬਹਿਣਾ, ਕੀ ਕੋ ਕੀਤਾ ਈ।
ठोकर आया हूँ इंसानों की गलियों से, इंसानियत ना मिली, इंसान ना मिला। इबादत।
ਇੱਕ ਵਾਰ ਫੇਰ ਤੋਂ ਬੱਸ ਦੀ ਉਡੀਕ ਹੋ ਰਹੀ ਹੈ ਤੇ ਆਪਣੀ ਸੰਗਤ ਜਾ ਰਹੀ ਹੈ ਬੱਸ ਦੇ ਵੱਲ। ਚੱਲ ਗੋਰਿਆ ਜਲਦੀ। ਹਾਲੇ ਹੋ ਰਹੀ ਹੈ ਪੈਦਲ ਯਾਤਰਾ ਤੇ ਆਪਾਂ ਕੋਈ ਗੱਡੀ ਲੱਭਦੇ ਪਏ ਆ। ਲਓ ਵੀ ਸੰਗਤੋ, ਬੱਸ ਆਪਾਂ ਨੂੰ ਲੱਭ ਗਈ ਆ ਫੇਰ ਦੁਬਾਰਾ ਉਹੀ, ਤੇ ਆਪਾਂ ਮੱਲ ਲਈ ਬੱਸ ਫੇਰ। ਚਲੋ ਵੀ। ਸੰਗਤਾਂ ਦੇ ਸਹਿਯੋਗ ਨਾਲ ਆਪਾਂ ਬੱਸ ਤੇ ਫੇਰ ਪਹੁੰਚ ਗਏ ਆ ਤੇ ਇੱਥੇ ਆਪਾਂ ਬੈਠੇ ਰਹਿਣਾ, ਹੁਣ ਨਹੀਂ ਆਪਾਂ ਉਤਰਨਾ। ਹੁਣ ਆਪਾਂ ਉਤਰਨਾ ਸਿੱਧਾ ਗੁਰਦੁਆਰੇ ਜਾ ਕੇ, ਠੀਕ ਆ? ਤੇ ਤੁਹਾਨੂੰ ਗੁਰਦੁਆਰੇ ਦੇ ਦਰਸ਼ਨ ਕਰਾਵਾਂਗੇ, ਬੜੇ ਧਿਆਨ ਨਾਲ ਦਰਸ਼ਨ ਕਰਿਓ ਸੰਗਤੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹ ਦੇ ਨਾਲ ਉਹ ਹੁੰਦਾ ਵਾ।
ਬੱਸ ਤੋਂ ਉਤਰ ਕੇ ਆਪਣੀ ਪੈਦਲ ਯਾਤਰਾ ਫੇਰ ਸ਼ੁਰੂ ਹੋ ਗਈ ਇੱਕ ਵਾਰੀ। ਤੇ ਅੱਗੇ ਸੰਗਤ ਦਾ ਬਹੁਤ ਜ਼ਿਆਦਾ ਇਕੱਠ ਆ ਜੀ, ਦੇਖੋ ਕਰੋ ਦਰਸ਼ਨ। ਇਹ ਆਪਣੇ ਵੀਰ ਦੋ ਖਾਸਮ ਖਾਸ ਯਾਰ। ਇਹ ਕਿਹੜਾ ਇਸ਼ਾਰਾ ਕੀਤਾ ਜੀ?
ਵੀਰ ਮੇਰਾ। ਪਹੁੰਚ ਗਏ ਜੀ ਆਪਾਂ ਗੁਰਦੁਆਰਾ ਸਾਹਿਬ ਦੀ ਐਂਟਰੀ 'ਚ। ਸੰਗਤ ਬਹੁਤ ਜ਼ਿਆਦਾ ਆ ਜੀ ਇੱਥੇ ਵੀ। ਸਤਿ ਸ੍ਰੀ ਅਕਾਲ। ਹੁਣ ਆਪਾਂ ਪਹਿਲਾਂ ਜੋੜੇ ਜਮ੍ਹਾਂ ਕਰਾਉਣ ਲੱਗੇ ਆਂ ਤੇ ਫਿਰ ਦਰਸ਼ਨ ਕਰਨ ਜਾਵਾਂਗੇ। ਉਹ ਚੱਲ ਗਏ ਆਪਣੇ ਜੋੜੇ। ਆ ਵੀਰ ਆਪਣੇ ਸਵੇਰ ਦੇ ਟੌਫੀਆਂ ਵੰਡੀ ਜਾਂਦੇ ਆ। ਸਵੇਰ ਤੋਂ ਰਾਤ ਪੈ ਗਈ ਆ। ਚੜ੍ਹਦੀ ਕਲਾ ਬਾਬਾ ਜੀ, ਚੜ੍ਹਦੀ ਕਲਾ ਜੀ। ਲਓ ਜੀ, ਸੇਵਾ ਆਪਣੀ ਹੋ ਗਈ ਹੁਣ ਸਮਾਪਤ ਤੇ ਹੁਣ ਆਪਾਂ ਕਰੀਏ ਦਰਸ਼ਨ ਜਾ ਕੇ।
ਜੇ ਉਹ ਤੋਂ ਪਿੱਛੇ ਰਹਿ ਗਏ, ਮੈਨੂੰ ਕਰਾਈ ਜਾਵੇ।
<laughs>
ਇੱਧਰ ਆ, ਉੱਧਰੋਂ ਤੇ ਕੁੱਟਿਆ ਹੀ ਆ, ਇੱਧਰ ਆ।
ਚਲੋ ਪਿਆਰਿਓ। ਆਪਾਂ ਲੈ ਲਿਆ ਜੀ ਭਾਲੂ ਤੇ ਕੁੱਤਾ। ਦਰਸ਼ਨ ਦੀਦਾਰੇ ਕਰਕੇ ਤੇ ਹੁਣ ਆਪਾਂ ਚੱਲੇ ਆ ਘਰ ਨੂੰ ਵਾਪਸੀ। ਲੋ ਵੀਰ ਜੀ, ਇਹ ਹੈਗੀ ਹੈ ਪੌੜੀ, ਇਹ ਹੈਗਾ ਗੋਰਾ ਤੇ ਪੌੜੀ ਚੜ੍ਹ ਗਿਆ ਵੀਰ ਆਪਣਾ ਤੇ ਆਪਾਂ ਲੱਗੇ ਹੁਣ ਟਰੱਕ 'ਚ ਬਹਿਣ। ਲਓ ਜੀ, ਰਸਤੇ 'ਚ ਆ ਗਿਆ ਚਾਹ ਦਾ ਲੰਗਰ ਤੇ ਆਹ ਵੀਰ ਸਾਨੂੰ ਛਕਾਉਣ ਡਿਆ ਚਾਹ। ਵੇਖੋ ਜੀ। ਵੀਰ ਦੇਈਂ ਗਲਾਸ, ਵੀਰ ਗਲਾਸ ਦੇਈਂ। ਬਾਬਾ ਜੀ, ਪਾਇਓ ਮਾੜੀ ਚਾਹ 'ਚ। ਚੜ੍ਹਦੀ ਕਲਾ ਏ। ਲਓ ਜੀ, ਆਪਣੀ ਆ ਗਈ ਚਾਹ। ਆਪਣੇ ਸਾਰੇ ਵੀਰਾਂ ਕੋਲ ਚਾਹ ਪਹੁੰਚ ਗਈ ਆ, ਵੇਖੋ। ਨਗਰ ਕੀਰਤਨ ਤੋਂ ਆਪਾਂ ਘਰ ਆ ਗਏ ਆ ਤੇ ਵੀਡੀਓ ਨੂੰ ਆਪਾਂ ਇੱਥੇ ਖਤਮ ਕਰਦੇ ਆ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਆ ਅਗਲੀ ਵੀਡੀਓ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।